ਤਾੜੀਆਂ ਖੁੱਲ੍ਹ ਕੇ ਮਾਰ ਦਿਓ, ਐਨ ਗੱਲਾਂ ਘਰ ਘਰ ਜਿਹੜੀਆਂ ਹੋ ਜਾਂਦੀ।
ਏਪੀ ਸੋਹਲ ਜੀ, ਸੁਖਵਿੰਦਰ ਰੇਕੀ ਜੀ ਸਿੱਧਵਾਂ ਤੇ ਲੱਕੀ ਸਿੱਧਵਾਂ ਦਾ ਧੰਨਵਾਦ ਕਰਦੇ ਆ। ਲਓ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਸ਼ਮਸਪੁਰੀਆ। ਅਰੇ ਕਦੇ ਕਦੇ ਵਾਲਾ ਕਬੱਡੀ ਖਿਡਾਰੀ ਆ, ਮਸਲਾ ਕੱਪ ਦਾ ਬਣ ਗਿਆ ਜੀ। ਸੁਲਤਾਨ ਦੋ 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 ਰੇਡਾਂ।
ਬਾਕੀ ਸੰਘੇੜਾ ਜੀ, ਸਰਦਾਰ ਸਤਵੰਤ ਸਿੰਘ ਜੀ ਸੰਘੇੜਾ, ਸਰਦਾਰ ਸੁਰਿੰਦਰਪਾਲ ਸਿੰਘ ਜੀ ਇਤਵਾਲ, ਕਬੱਡੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ ਸੈਮ ਸਮਰਾ ਜੀ ਤੇ ਪ੍ਰਸਿੱਧ ਕਬੱਡੀ ਖਿਡਾਰੀ ਗਾਂਗਲਾ ਵਾਲਾ ਤੀਰਥ। ਉਧਰ ਸੀਲੂ ਨੇ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
City of Manchester, back to the ground.
ਬਹੁਤ ਬਹੁਤ ਧੰਨਵਾਦ ਮੈਡਮ ਆਸ਼ਾ ਸ਼ਰਮਾ ਜੀ। ਬਹੁਤ ਤਕੜਾ ਮੈਚ ਪਹਿਲਾ ਹਾਫ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਗਿਆ ਹੈ। ਦੂਸਰੇ ਹਾਫ ਵੀ ਬਹੁਤ ਤਕੜਾ ਪ੍ਰਦਰਸ਼ਨ ਦੋਨੋਂ ਟੀਮਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਆਹ ਬੱਗੇ ਪਿੰਡ ਵਾਲਾ ਦੁੱਲਾ ਕਬੱਡੀ ਦਾ ਮੱਚਦਾ ਹੈ ਗਿਆਰ, ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ 'ਚ ਵਧਿਆ ਹੋਇਆ ਹੈ। ਸਾਬਲ ਕੇ ਪਿੰਡ ਵਾਲੀ ਲੱਕੀ ਦੀ ਵਧੀਆ ਟਰਾਈ ਕੀਤੀ ਪਰ
ਆ ਗਿਆ 6 ਅਕਤੂਬਰ ਫਿਲਾਡੈਲਫੀਆ ਦੇ ਵਿੱਚ ਸੰਘੇੜਾ ਬ੍ਰਦਰ ਰਣਜੀਤ ਮਾਨ ਹੋਰੀਂ, ਜਗੀਰ ਸਿੰਘ, ਲਖਵੀਰ ਕਾਕਾ ਘੁਲਾਣੀ ਵੱਡੇ ਕੱਪ ਲਈ ਸੱਦਾ ਪੱਤਰ ਦੇ ਰਿਹਾ। ਸੁਲਤਾਨ ਦੀ ਰੇਡ ਪੈਂਦੀ ਹੋਈ ਮੈਦਾਨ ਦੇ ਅੰਦਰ। ਹਾਂ, ਤੇਰੀ ਸਾਹ ਦਲੇਰੀ ਨਾਲ ਜਦ ਰੇਡ ਹੈ ਪਾਉਂਦਾ, ਛਿੜਦਾ ਵਿੱਚ ਮੈਦਾਨ ਘਮਸਾਨ। ਆਹ ਹਾਰੇ।
ਲਾਲਾ ਭੱਟੀ ਜੀ, ਬਿੱਲਾ ਸੰਧੂ, ਰਵੀ ਸੰਧੂ, ਉਧਰ ਸਾਡਾ ਵੀ ਤਾਈ ਟੱਬ, ਐਨ ਕਹਿੰਦੇ ਢੱਕੋ ਢੱਕੀ ਵੇਖਦੇ ਆ ਲਾਈਵ kabaddi.com ਤੇ। ਚਾਰ ਜਾਫੀ, ਮੱਲੀਆਂ ਵਾਲਾ ਮਨੀਆਂ ਪੋਕਰ ਦਾ ਇਸ਼ਾਰਾ, ਪਰ ਕਹਿੰਦੇ ਮੱਲੀਆਂ ਵਾਲਾ, ਮੱਲੀਆਂ ਵਾਲਾ ਸੁਲਤਾਨ, ਸੁਲਤਾਨ ਵੱਜ ਗਈ ਕੈਂਚੀ, ਪਰ ਪੁਆਇੰਟ ਸੁਲਤਾਨ ਦਾ।
ਕਿ ਜ਼ੋਰ ਬਿਨਾਂ ਪੱਟਾ।
ਅੱਜ ਦੇ ਟਾਈਮ ਦਾ ਮੰਨਿਆ ਪਰਮੰਨਿਆ ਰੇਡਰ ਇਸ ਵੇਲੇ ਸ਼ਮਸ਼ਪੁਰੀਆ ਸੁਲਤਾਨ, ਕਿ ਲੋਕੀ ਜਾਣਦੇ ਪੁਗਾਉਣ ਅਸੀਂ ਹਿੱਟਾਂ ਵਾਲੇ ਆ, ਮਾਣ ਨਾਲ ਆਖਦੇ ਆ।
ਅਸੀਂ ਪਿੰਡਾਂ ਵਾਲੇ ਆ, ਮਾਣ ਨਾਲ ਆਖਦੇ ਆ ਅਸੀਂ ਪਿੰਡਾਂ ਵਾਲੇ ਆ। ਇਹ ਸ਼ਮਸਪੁਰੀਆ ਇੰਦਰਪਾਲ ਬਜਵੇ ਨੂੰ।
ਸਿੰਘ ਜੀ ਦੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਬੱਗੇ ਪਿੰਡ ਵਾਲਾ ਬਲਵੀਰ ਸਿੰਘ ਦੁੱਲਾ ਇਸ ਵੇਲੇ ਗਾਂਧਰਾ ਵਾਲੇ ਪੰਮੇ ਨੂੰ ਅੱਜ ਵੀ ਯਾਦ ਰੱਖਦਾ ਵੀ ਦੁੱਲਾ ਤਾਂ ਜੇ ਗਾਂਧਰਾ ਵਾਲਾ ਪੰਮਾ ਸੀਗਾ, ਉਹਨੇ ਮਿਹਨਤ ਹੀ ਇੰਨੀ ਕਰਵਾਈ ਦੁੱਲੇ ਨੂੰ, ਤੇ ਦੁੱਲਾ ਕਹਿੰਦੇ ਆਪਣੇ ਉਸਤਾਦ ਦੀ ਕਦਰ ਕਰਦਾ, ਉਹਦੇ ਪਰਿਵਾਰ ਦੇ ਨਾਲ ਵੀ ਕਹਿੰਦੇ ਅੱਜ ਵੀ ਹਿੱਕ ਡਾਹ ਕੇ ਖੜਾ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ। ਆਓ ਵੇਖੀਏ ਗਾਂਧਰਾ ਵਾਲੇ ਪੰਮੇ ਦਾ ਚਿੰਡਿਆ ਹੋਇਆ ਪੱਠਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ।
ਭਦੌੜ ਵਾਲਾ ਬੱਬੂ ਨੀਟਾ ਸਰਾਜ ਜੀ, ਤਰਲੋਚਨ ਧਾਮੀ ਜੀ ਤੇ ਸਵਰਨਾ ਵੈਲੀ ਜੀ ਚੂੜ ਚੱਕੀ ਹੈ। ਸਾਰੇ ਅਫੀਸ਼ੀਅਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਵੱਡਾ ਰੋਲ ਇਹਨਾਂ ਮੈਚਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ। ਕਬੱਡੀ ਕੋਚ ਦਵਿੰਦਰ ਸਿੰਘ ਜੀ, ਸਾਰੇ ਸਤਿਕਾਰਯੋਗ ਵੀਰ। ਲਓ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਨੌਜਵਾਨ।
ਦੀਪਕ ਇਸ ਵੇਲੇ ਕਾਸ਼ੀਪੁਰੀਏ ਦਾ ਬੋਲਿਆ ਹੋਇਆ ਧਾਵਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਸਮੀਰ ਖਾਨ ਜਾਂ ਸੁਰਖਪੁਰੀਆ ਜੋਧਾ ਇਸ ਵੇਲੇ? ਸੁਰਖਪੁਰੀਆ, ਸੁਰਖਪੁਰੀਆ, ਤੁਰਕਪੁਰੀਆ ਕਹਿੰਦੇ ਸਿਰਾ ਲਾ ਗਿਆ, ਤੁਰਕਪੁਰੀਆ ਸਿਰਾ ਲਾ ਗਿਆ। ਨਵੀਂ ਵੇਖ ਦੀਪਕਾ ਦਿੱਲੀ ਦੂਰ।
ਏ ਆ ਮੈਂ ਆਪਣੇ ਵੱਲੋਂ ਪਰਮਜੀਤ ਖਹਿਰਾ, ਮਲਾਗਰ ਖਹਿਰਾ ਜੀ ਦਾ ਬਲਜੀਤ
ਸਿੰਘ ਬਾਸੀ ਐਨ ਖੁਸ਼ ਰਹਿੰਦਾ। ਇਧਰ ਅਗਲੀ ਰੇਡ ਸ਼ਮਸ਼ਪੁਰੀਆ ਸੁਲਤਾਨ ਦੀ, ਤੇ ਜਿਹੜਾ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜਾਏ। ਨਿੱਜਰ ਦੇ ਗੀਤ ਟ੍ਰੈਂਡ ਵਿੱਚ, ਸੁਲਤਾਨ ਦੀਆਂ ਰੇਡਾਂ ਟ੍ਰੈਂਡਿੰਗ ਦੇ ਵਿੱਚ ਰਹਿੰਦੀਆਂ। ਸ਼ਮਸ਼ਪੁਰੀਆ ਸੁਲਤਾਨ, ਸੁਲਤਾਨ।
ਆਹ ਤਗੜਾ ਮੇਲਾ। ਬਲਜੀਤ ਬਾਸੀ ਜੀ ਦੋਵੇਂ ਹੱਥ ਜੋੜ ਕੇ ਸੰਗਤ ਦਾ
ਕਾਰ ਕਹਿੰਦੇ ਕਮੈਂਟੇਟਰਾਂ ਦੇ ਮੁਜਰੇ ਕੀਤੇ ਗਏ ਆ। ਬਾਈ ਸਾਈ ਸੋਧ ਖੁਸ਼ ਹੈ, ਸੰਗਤ ਨੂੰ ਪੁੱਛਦਾ ਬਾਈ, ਬਾਈ ਜੇ ਅੱਜ ਦਾ ਮੇਲਾ ਵਧੀਆ ਲੱਗਿਆ ਤੇ ਤਾੜੀਆਂ ਖੁੱਲ ਕੇ ਆਏ ਬਾਈ, ਤਾੜੀਆਂ
ਖੁੱਲ ਕੇ ਵੱਜੀਆਂ ਹੋਈਆਂ ਤਾੜੀਆਂ, ਆਹ ਤਾੜੀਆਂ ਸੰਗਤ ਦੀਆਂ, ਸੰਗਤ ਦੇ ਵਿੱਚ ਰੱਬ ਵਸਦਾ ਹੈ। ਸਾਰੀ ਸੰਗਤ ਦਾ ਧੰਨਵਾਦ। ਲਾਵੇ ਤੇ ਪਈ ਸੁਲਤਾਨ ਦੀ ਰੇ ਆਖਰ ਹਾ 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 ਬਾਏ ਬਾਹਰ ਦੇਖਦੇ ਵੀ ਧਾਗੀ ਦੇ ਹਿੱਸੇ ਦੇ ਵਿੱਚ ਤੇ ਸ਼ਮਸਪੁਰੀ ਆ। ਆ ਦੋ ਦੋ ਕਬੱਡੀਆਂ ਮੈਦਾਨ ਦੇ ਅੰਦਰ ਫਿਰ ਦੇਖਦੇ ਵੀ ਪੈਂਦੀ ਹੋਈ ਹੈ। ਅੱਗੇ ਵਧ ਕੇ ਕੀਤਾ ਹਮਲਾ ਖਿਡਾਰੀ ਦਾ, ਬੱਲੇ ਬੱਲੇ ਕਰਾਉਣ ਵਾਲੀ, ਬੱਲੇ ਬੱਲੇ ਕਰਾਉਣ ਵਾਲੀ, ਬਹਿ ਬਹਿ ਕਰਾਉਣ ਵਾਲੀ ਕਹਾਣੀ ਅੱਜ ਦੇਖਦੇ ਵੀ ਬਿਆਨ ਹੁੰਦੀ ਹੋਈ। ਆ ਦੂਸਰੇ ਪਾਸੇ ਕੌਣ ਕੋਸ਼ਿਸ਼ ਕਰਦਾ ਭੂਪੁਰੀ ਹੈ, ਪਰ ਸੰਦੀਪ ਨੰਗਲੰਬੀਆ ਬੇਰੀਆ ਕਬੱਡੀ ਕਲੱਬ ਮਾਨ ਕਬੱਡੀ। ਅਗਲੇ ਮੈਚ ਵਾਲੀਆਂ ਟੀਮਾਂ ਨੂੰ ਬੇਨਤੀ ਹੈ ਕਿ ਚੜ੍ਹਦਾ ਪੰਜਾਬ ਨਿਊਯਾਰਕ ਮੈਟਰੋ ਤੇ ਦੂਸਰੇ ਪਾਸੇ ਜੋ ਟੀਮ ਬਾਬਾ ਸੰਗੜੀ ਕਬੱਡੀ ਕਲੱਬ ਮਿਡ ਵੈਸਟ ਸੈਕੰਡ ਸੈਮੀਫਾਈਨਲ ਦੇ ਵਾਸਤੇ ਦੋਵੇਂ ਟੀਮਾਂ ਗਰਾਊਂਡ ਤੇ ਪਹੁੰਚਣ। ਤਾਂ ਸੰਨੀ ਕੰਦੋਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ, ਆ ਦੂਸਰੇ ਪਾਸੇ ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ, ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ, ਅੱਜ ਮੈਂ ਦੁਨੀਆ ਡਰੇ ਕਰੋਨੇ ਤੋਂ, ਆ ਕਮਾਲ, ਆ ਤਗੜਾ ਜੱਫਾ ਪੁਆਇੰਟ।
ਸਿਰਾ ਲਾ ਗਿਆ ਸ਼ੀਲੂ ਵੀ ਕਹਿੰਦੇ। ਆਏ ਨੌਜਵਾਨ ਕਰਨਵੀਰ ਐਸ ਬੀ ਰਾਏ ਪਰਿਵਾਰ ਦਾ ਅਗਲੀ ਰੇਡ ਪਾਉਣ ਲਈ ਜਹਾਂਗਰੀਆ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਨੌਜਵਾਨ ਕੈਨੇਡਾ 'ਚ ਵੀ ਇਸ ਸਾਲ ਤਕੜਾ ਖੇਡਿਆ ਹੈ, ਉਮਰ ਛੋਟੀ ਹੈ, ਆਸਾਂ ਬਹੁਤ ਵੱਡੀਆਂ ਨੇ ਕਿਉਂਕਿ ਤਜਰਬਾ ਹੈ ਔਰ ਖੇਡ ਸੋਹਣੀ ਹੈ। ਔਰ ਦੂਜੇ ਪਾਸੇ ਦੁਨੀਆ ਦਾ ਟੌਪਰ ਜਾਫੀ ਹੈ, ਇੱਕ ਪਾਸੇ ਨਵਾਂ ਮੁੰਡਾ ਹੈ ਔਰ ਦੂਜੇ ਪਾਸੇ ਤਜਰਬਾ ਬਹੁਤ ਵੱਡਾ ਹੈ। ਆਹ ਟੱਕਰ ਦੇਖਣ ਵਾਲੀ ਹੈ। ਬਾਈ ਤਾੜੀਆਂ, ਬਾਈ ਤਾੜੀਆਂ ਜ਼ੋਰਦਾਰ ਛੱਡ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ।
ਦਾ ਮਿਹਰ ਮਾਲਕਾ। ਅਗਲੀ ਰੇਡ ਪਾਉਣ ਦੇ ਲਈ ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਬਲਵੀਰ ਸਿੰਘ ਕਹਿ ਦਈਏ ਲੋਕਾਂ ਨੂੰ ਘੱਟ ਪਤਾ ਲੱਗਣਾ, ਤੇ ਜਦ ਦੁੱਲਾ ਕਹਿ ਦਈਏ ਤੇ ਬੱਗੇ ਪਿੰਡ ਦਾ ਨਾਂ ਲੋਕੀ ਆਪ ਮੁਹਾਰੇ ਲੈਂਦੇ ਵੀ ਬੱਗੇ ਪਿੰਡ ਦਾ ਦੁੱਲਾ। ਕਦੇ ਸੁਰਖਪੁਰੀਏ ਦੁੱਲੇ ਦੀ ਚਰਚਾ ਤੇ ਕਦੇ ਕਹਿੰਦੇ ਫਰਿਜ਼ਨੋ।
ਦੇ ਵਿੱਚ ਪਹਿਲੀ ਵਾਰ ਜਦੋਂ ਕੈਨੇਡਾ ਦਾ ਸੀਜ਼ਨ ਖੇਡਣ ਲਈ ਪੰਜਾਬ ਸਪੋਰਟਸ ਕਲੱਬ ਲਈ ਖੇਡਿਆ ਹੈ ਤੇ ਦੁਨੀਆ ਦੇ ਵਿੱਚ ਚਰਚੇ ਛਿੜ ਗਏ। ਇੱਕ ਮੁੰਡਾ ਪੰਜਾਬ ਤੋਂ ਸਭ ਤੋਂ ਘੱਟ ਉਮਰ ਦਾ ਆਇਆ ਹੈ ਤੇ ਨੌਜਵਾਨ ਰੇਡਾਂ ਪਾ ਪਾ ਕੇ ਬੱਲੇ ਬੱਲੇ ਕਰਵਾ ਰਿਹਾ ਹੈ। ਪਰ ਬਾਹੂ ਅਕਬਰਪੁਰ ਦਾ ਸ਼ੀਲੂ ਇਸ ਵੇਲੇ ਵੱਜੀ ਹੋਈ ਧੌਣ, ਲੱਗਿਆ ਹੋਇਆ ਜ਼ੋਰ, ਕਬੱਡੀ ਕਬੱਡੀ ਦਾ ਲਾਭ ਔਰ ਨੌਜਵਾਨ ਹੱਥਾਂ ਦੇ ਵਿੱਚ ਤਿਲਕਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਜੱਜਮੈਂਟ ਕੀ ਹੈ, ਇਸ਼ਾਰਾ ਕੀ ਹੈ ਵੀ ਪੁਆਇੰਟ ਕਿਹੜੇ ਖਿਡਾਰੀ ਦੇ ਹਿੱਸੇ ਹੈ? ਪੁਆਇੰਟ ਸਟਾਪਰ ਨੇ ਆਪਣੀ।